ਹਾਂਜੀ, ਕਿਵੇਂ ਹੋ ਸਾਰੇ? ਜਦੋਂ ਮੰਗਣ ਵਾਲੇ ਦੀ ਮਨ ਦੇ ਵਿੱਚ ਖੋਟ ਨਾ ਹੋਵੇ ਅਤੇ ਉਹਦੀ ਮੰਗ ਜਾਇਜ਼ ਹੋਵੇ, ਸੱਚੀ ਹੋਵੇ ਅਤੇ ਉਹਦੀ ਮੰਗ ਦੇ ਵਿੱਚ ਇਮਾਨਦਾਰੀ ਹੋਵੇ, ਅਤੇ ਜਿਹੜਾ ਦਾਨ ਦੇਣ ਵਾਲਾ ਆ ਉਹ ਫਿਰ ਉਹਨੂੰ ਕਿਤੋਂ ਦੁੱਗਣਾ ਦਿੰਦਾ ਆ। ਇੱਦਾਂ ਹੀ ਇੱਕ ਵਾਰੀ ਹੋਇਆ ਇਹ ਰਾਜੇ ਸਿਕੰਦਰ ਦੇ ਦਰਬਾਰ ਵਿੱਚ। ਰਾਜੇ ਸਿਕੰਦਰ ਦੇ ਦਰਬਾਰ ਵਿੱਚ ਇੱਕ ਪੈਰੀਲੂਸ ਨਾਂ ਦਾ ਵਿਅਕਤੀ ਆਇਆ। ਉਸ ਵਿਅਕਤੀ ਦੀ ਧੀ ਦਾ ਵਿਆਹ ਸੀ ਅਤੇ ਉਹਨੇ ਰਾਜੇ ਸਿਕੰਦਰ ਨੂੰ ਆ ਕੇ ਕਿਹਾ ਕਿ ਵੀ ਮੇਰੀ ਮਦਦ ਕਰ, ਮੇਰੀ ਧੀ ਦਾ ਵਿਆਹ ਆ। ਰਾਜੇ ਸਿਕੰਦਰ ਨੇ ਆਪਣੇ ਸਿਪਾਹੀ ਭੇਜੇ ਅਤੇ ਉਹਦੇ ਲਈ ਮੋਹਰਾਂ ਦਾ ਪ੍ਰਬੰਧ ਕਰਨ ਲਈ ਕਿਹਾ ਅਤੇ ਕੁਛ ਟਾਈਮ ਬਾਅਦ ਉਹ ਮੋਹਰਾਂ ਲੈ ਕੇ ਆਏ ਅਤੇ ਉਹਨੇ ਉਸ ਵਿਅਕਤੀ ਨੂੰ ਫੜਾਈਆਂ, ਪੈਰੀਲੂਸ ਨੂੰ। ਜਦੋਂ ਪੈਰੀਲੂਸ ਨੇ ਉਹ ਮੋਹਰਾਂ ਗਿਣੀਆਂ ਤਾਂ ਉਹ 50 ਮੋਹਰਾਂ ਸੀ ਅਤੇ ਜਿਹੜਾ ਉਹ ਵਿਅਕਤੀ ਸੀ, ਉਹਦੀ ਮੰਗ ਡਿਮਾਂਡ ਸੀ, ਪਰ ਲੋੜ ਸੀ ਉਹਨੂੰ ਵੈਸੇ, ਪਰ ਬੰਦੇ ਦੇ ਵਿੱਚ ਸਬਰ ਤੀ, ਸਬਰ ਤੀ, ਸੰਤੋਖ ਤੀ ਉਹਦੇ ਵਿੱਚ। ਉਹਨੇ ਜਦੋਂ 50 ਮੋਹਰਾਂ ਦੇਖੀਆਂ, ਉਹ ਅੱਕਾ ਬੱਕਾ ਰਹਿ ਗਿਆ ਵੀ ਯਾਰ ਇੰਨੀਆਂ ਮੋਹਰਾਂ ਵੀ ਮੈਂ ਕੀ ਕਰਨੀਆਂ ਨੇ, ਕਿਉਂਕਿ ਉਹਨੂੰ ਇੰਨੇ ਦੀ ਲੋੜ ਨਹੀਂ ਸੀ। ਅਤੇ ਜਦੋਂ ਰਾਜੇ ਸਿਕੰਦਰ ਨੇ ਉਹਨੂੰ ਕਿਹਾ, ਆਪਣਾ ਪੈਰੀਲੂਸ ਨੇ ਰਾਜੇ ਸਿਕੰਦਰ ਨੂੰ ਕਹਿੰਦਾ ਵੀ ਮੈਨੂੰ ਤਾਂ 15 ਮੋਹਰਾਂ ਦੀ ਲੋੜ ਆ, ਵੀ ਮੇਰੇ ਲਈ 15 ਬਹੁਤ ਨੇ, ਵੀ ਆ ਮੈਂ 50 ਮੋਹਰਾਂ ਕੀ ਕਰਨੀਆਂ ਨੇ, ਵੀ ਇਹ ਤਾਂ ਬਹੁਤ ਜ਼ਿਆਦਾ ਨੇ। ਅਤੇ ਰਾਜਾ ਸਿਕੰਦਰ ਕਹਿੰਦਾ ਵੀ ਦੇਖ, ਤੇਰੇ ਲਈ ਇਹ 15 ਮੋਹਰਾਂ ਅਧਿਕ ਹੋ ਸਕਦੀਆਂ ਨੇ, ਮਤਲਬ ਤੈਨੂੰ ਇੰਨੇ ਦੀ ਲੋੜ ਹੋ ਸਕਦੀ ਹੈ 15 ਮੋਹਰਾਂ ਦੀ, ਪਰ ਜਿਹੜਾ ਰਾਜਾ ਸਿਕੰਦਰ ਆ ਜਿਹੜਾ, ਉਹ ਜੇ ਤੈਨੂੰ 15 ਮੋਹਰਾਂ ਦੇਵੇ, ਉਹਦੀ ਸ਼ਾਨ ਦੇ ਖਿਲਾਫ ਆ, ਵੀ ਤੂੰ ਇਸ ਲਈ ਜਿਹੜੀਆਂ ਇਹ 50 ਮੋਹਰਾਂ ਲੈ ਕੇ ਜਾ ਅਤੇ ਆਪਣੇ ਜਿਹੜੇ ਕਾਰਜ ਨੇ ਉਹ ਸਿੱਧ ਕਰ। ਹੁਣ ਕਹਿਣ ਦਾ ਮਤਲਬ ਇਹ ਆ ਕਿ ਦੇਖੋ, ਉਹਨੂੰ ਤਾਂ ਹੈਗੀ ਸੀ 15 ਦੀ ਲੋੜ, ਪਰ ਉਹਨੂੰ 50 ਦਿੱਤੀਆਂ, ਉਹਦੇ ਵਿੱਚ ਵੀ ਇਮਾਨਦਾਰੀ ਸੀ, ਸਬਰ ਤੀ। ਅਤੇ ਜਿਹੜਾ ਰਾਜਾ ਸਿਕੰਦਰ ਤੀ, ਉਹਨੇ ਜਿਹੜੀਆਂ ਮੋਹਰਾਂ ਉਹਨੂੰ ਦਿੱਤੀਆਂ, ਉਸ ਬੰਦੇ ਨੂੰ ਦੇਖ ਕੇ ਨਹੀਂ ਦਿੱਤੀਆਂ ਵੀ ਇਹ ਗਰੀਬ ਆ, ਇਹਨੂੰ ਦੋ ਚਾਰ ਮੋਹਰਾਂ ਦੇ ਕੇ ਤੋਰ ਦੇਣਾ, ਇਹਨੇ ਤੁਰ ਜਾਣਾ ਆ। ਉਹਨੇ ਆਪਦੀ ਹੈਸੀਅਤ ਦੇਖ ਕੇ ਉਸ ਬੰਦੇ ਨੂੰ ਮੋਹਰਾਂ ਦਿੱਤੀਆਂ। ਮਤਲਬ ਕਿ ਆਪਾਂ ਨੂੰ ਜੇ ਕਿਸੇ ਨੂੰ ਦਾਨ ਦਿੰਦੇ ਹਾਂ ਨਾ, ਜਿਹਨੂੰ ਆਪਾਂ ਦਾਨ ਦੇ ਰਹੇ ਹਾਂ, ਜੇ ਆਪਾਂ ਉਹਦੀ ਔਕਾਤ ਦੇਖ ਕੇ ਦਈਏ, ਉਹਦਾ ਕੋਈ ਫਾਇਦਾ ਨਹੀਂ। ਸਾਨੂੰ ਸਾਡੀ ਹੈਸੀਅਤ ਦੇ ਮੁਤਾਬਕ ਕਿਸੇ ਨੂੰ ਦਾਨ ਦੇਣਾ ਚਾਹੀਦਾ, ਜਿੰਨੀ ਸਾਡੀ ਹੈਸੀਅਤ ਹੋਵੇ ਵੀ ਹਾਂ ਮੇਰੀ ਹੈਸੀਅਤ ਆ ਵੀ ਮੈਂ ਯਾਰ 50 ਰੁਪਈਏ ਕਿਸੇ ਨੂੰ ਦੇ ਸਕਦਾ, ਪਰ ਮੈਂ ਇਹ ਨਾ ਸੋਚਾਂ ਵੀ ਯਾਰ ਇਹ ਤਾਂ ਇਹਨੂੰ 10 ਦੇ ਦੇਣੇ, ਇਹਦਾ ਸਰ ਜੂਗਾ। ਨਹੀਂ, ਮੇਰੀ ਹੈਸੀਅਤ 50 ਦੇਣ ਦੀ ਆ ਤਾਂ ਮੈਂ ਉਹਨੂੰ 50 ਦੇ ਸਕਦਾ। ਆਪਾਂ ਇੱਦਾਂ ਵੀ ਲਾ ਸਕਦੇ ਹਾਂ ਕਿ ਜਦੋਂ ਕਿਸੇ ਦੇ ਵਿਆਹ ਸ਼ਾਦੀ 'ਚ ਜਾਂਦੇ ਹਾਂ, ਸ਼ਗਨਾਂ ਦੀ ਰਸਮ ਹੁੰਦੀ ਹੈ ਜਿਹੜੀ। ਹੁਣ ਜੇ ਤਾਂ ਕੋਈ ਕਿਸੇ ਗਰੀਬ ਦੇ ਚਲੇ ਗਏ, ਉੱਥੇ 200 ਦਾ ਸ਼ਗਨ ਪਾਤਾ, ਕਿਸੇ ਤਕੜੇ ਦੇ ਚਲੇ ਗਏ, ਉੱਥੇ 500 ਦਾ ਪਾਤਾ ਜਾਂ 1000 ਦਾ, 1000 ਰੁਪਇਆ ਸ਼ਗਨ ਦੇ ਤਾ।
ਉੱਥੇ ਤੁਸੀਂ ਕੀ ਦੇਖਿਆ? ਆਪਾਂ ਦੇਖਿਆ ਕਿ ਯਾਰ ਆਪਣਾ ਜਿਹਨੂੰ ਆਪਾਂ ਦੇ ਰਹੇ ਹਾਂ ਉਹਦੀ ਔਕਾਤ ਦੇਖੀ ਆ, ਉਹਦੀ ਹੈਸੀਅਤ ਦੇਖੀ ਆ, ਨਾ ਕਿ ਆਪਾਂ ਨੇ ਇਹ ਦੇਖਿਆ ਵੀ ਆਪਾਂ ਇਹਨੂੰ ਕਿੰਨਾ ਦੇ ਸਕਦੇ ਹਾਂ। ਆਪਣੀ ਜੇ ਔਕਾਤ ਹੈਗੀ ਉਹਨੂੰ 500 ਦੇਣ ਦੀ ਤਾਂ ਆਪਾਂ ਨੂੰ 500 ਹੀ ਦੇਣਾ ਚਾਹੀਦਾ। ਸਿੱਧਾ ਜੇ ਲਫ਼ਜ਼ਾਂ 'ਚ ਕਹੀਏ, ਆਪਾਂ ਨੂੰ ਕਿਸੇ ਨੂੰ ਜੇ ਦਾਨ ਦੇਣਾ ਆ ਤਾਂ ਉਹਦੀ ਔਕਾਤ ਦੇਖ ਕੇ ਨਹੀਂ, ਸਾਨੂੰ ਸਾਡੀ ਹੈਸੀਅਤ ਦੇਖ ਕੇ ਕਿਸੇ ਨੂੰ ਦਾਨ ਦੇਣਾ ਚਾਹੀਦਾ। ਵੀਡੀਓ ਕਿਵੇਂ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।